ਉਹ ਆ ਜਾ ਯਾਰ, ਛੇਤੀ ਆ ਜਾ, ਆਪਾਂ ਨਿਕਲਣਾ, ਅੱਗੇ ਜਾਣਾ ਫਿਰ।
ਓ ਯਾਰ, ਤੂੰ ਕਾਹਦਾ ਗੁਆਂਢੀ ਆ ਯਾਰ, ਤੈਨੂੰ ਅਕਲ ਉਕਲ ਹੈ? ਫੇਰ ਉਹਦੇ ਕੋਲ ਲਿਆ ਆਇਆ।
ਓਏ ਚੁੱਪ ਕਰ ਜਾ ਹੁਣ, ਬੋਲੀ ਨਾ ਉਹਨੂੰ ਫਾਲਤੂ, ਮੈਂ ਤੂੰ ਸਮਾਨ ਲੈਣਾ ਉਹਦੇ ਨਾਲ ਦੀ ਵਾਸਤੇ।
ਠੱਗ ਬੰਦਾ ਯਾਰ।
ਓ ਯਾਰ, ਉਹਦੇ ਮੂਹਰੇ ਨਾ ਬੋਲੀ, ਆ ਜਾ।
ਨਾਲ ਦੀ ਤੇਰੇ ਘਰੇ ਦੱਸੂ ਫਿਰ ਮੈਂ।
ਭਾਜੀ, ਸਤਿ ਸ਼੍ਰੀ ਅਕਾਲ ਜੀ।
ਓ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ, ਠੀਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ।
ਕੀ ਸੇਵਾ ਕਰੀਏ?
ਵੀਰੇ, ਉਹ ਮੈਨੂੰ ਨਾ ਮਤਲਬ ਜਿਹੜੀ ਮੇਰੀ ਉਹ ਉਹਦੇ ਵਾਸਤੇ ਨਾ, ਹਾਂ, ਉਹਦੇ ਵਾਸਤੇ ਸਮਾਨ ਚਾਹੀਦਾ ਮੇਰੇ।
ਉਹ
ਸ਼ਗਨ ਵਾਲਾ ਸਮਾਨ ਦੇ, ਸ਼ਗਨ ਵਾਲਾ।
ਸ਼ਗਨ ਵਾਲਾ ਨਹੀਂ, ਮਤਲਬ ਫੇਸ ਬਿਊਟੀ ਪ੍ਰੋਡਕਟ ਇਹੋ ਜਿਹੇ ਹਨਾ।
ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ।
ਹਾਂ।
ਨਾਲ ਦੀ ਵਾਸਤੇ ਸਮਾਨ ਚਾਹੀਦਾ?
ਤੂੰ ਤਾਂ ਆਪੇ ਕਿਹਦੇ ਵਾਸਤੇ?
ਹਾਂ, ਨਾਲ ਦੀ ਵਾਸਤੇ ਚਾਹੀਦਾ।
ਨਾਲ ਦੀ ਵਾਸਤੇ।
ਨਾਲ ਦੀ ਵਾਸਤੇ ਕਿਵੇਂ ਸਮਾਨ ਲੈ ਲੇਗਾ? ਨਾਲ ਦਾ ਘਰ ਤਾਂ ਮੇਰਾ ਓਏ।
ਓਏ ਮੇਰੀ ਗੱਲ ਸੁਣ।
ਉਹ ਤੂੰ ਵਿੱਚ ਊਈਂ ਵੜੀ ਜਾਂਦਾ।
ਉਹ ਲੜੋ ਨਾ ਵੀਰੇ, ਲੜੋ ਨਾ।
ਓ ਵੀਰੇ, ਨਾਲ ਦੀ ਐ ਨਹੀਂ ਹੁੰਦਾ ਵੀ ਨਾਲ ਦੀ ਘਰ ਥੋੜੀ ਹੁੰਦਾ ਨਾਲ ਦਾ।
ਹਾਂ ਹਾਂ।
ਨਾਲ ਦੀ ਮਤਲਬ ਹਾਣ ਦੀ ਸਹੇਲੀ, ਬਨੋਟੀਫੁੱਲ ਗਰਲਫ੍ਰੈਂਡ।
ਅੱਛਾ, ਸਹੇਲੀ, ਤੇਰੀ ਸਹੇਲੀ ਬਣ ਗਈ ਓਏ, ਸਹੇਲੀ ਬਣ ਗਈ ਓਏ।
ਉਹ ਮੇਰਾ ਬਟਨ ਕਿੱਥੇ ਆ ਧਿਆਨ।
ਮੁਬਾਰਕਾਂ। ਤੂੰ ਕਿਉਂ ਮੁਬਾਰਕਾਂ? ਮੁਬਾਰਕਾਂ ਵੀਰੇ।
ਨਾਲੇ ਵੈਸੇ ਯਾਰ, ਤੇਰੀ ਘਰ ਵਾਲੀ ਕਿੱਥੇ? ਤੇਰਾ ਤਾਂ ਵਿਆਹ ਹੀ ਨਹੀਂ ਹੋਇਆ।
ਉਹ ਹਾਂ ਯਾਰ, ਉਹ ਊਈਂ ਲੜੀ ਜਾਂਦੇ ਆ। ਤੇਰੀ ਸਹੇਲੀ ਬਣ ਗਈ?
ਹਾਂ, ਚਲੋ ਕੋਈ ਨਹੀਂ।
ਉਹੀ ਦੋ ਲੱਤਾਂ ਦੋ ਬਾਹਾਂ ਵਾਲੀ।
ਹਾਂ, ਮੈਂ ਹੁਣੀ। ਹਾਂ, ਪਰ ਯਾਰ ਕਨਫਿਊਜ਼ਨ ਹੈ, ਇੱਕ ਨੱਕ ਉਹਦਾ ਇੱਕੋ ਹੀ ਆ। ਚਲੋ ਕੋਈ ਨਹੀਂ।
ਤੇ ਤੇਰਾ ਵੀ ਤਾਂ ਐਡਾ ਵੱਡਾ, ਅੱਧਾ ਵੰਡ ਲਿਆ।
ਚਲੋ ਮੇਰੀ ਗੱਲ ਸੁਣੋ ਯਾਰ, ਮੈਂ ਨਾ ਹੁਣ ਆਪਣੀ ਸਹੇਲੀ ਨੂੰ ਫੋਨ ਲਾਉਣ ਲੱਗਿਆ ਵਾਂ, ਠੀਕ ਆ? ਤੂੰ ਐ ਕਿਉਂ ਦੇਖਦਾ ਪਿਆ ਓਏ? ਜਿਹੜਾ ਸਮਾਨ ਉਹਨੇ ਮੰਗਣਾ ਵਾ
ਇੱਧਰ ਰੱਖ ਲੈ, ਠੱਗ ਬੰਦਾ ਨੰਬਰ ਨੋਟ ਕਰ ਲੂਗਾ।
ਠੀਕ ਆ, ਠੀਕ ਆ ਵੀਰੇ, ਬਹੁਤ ਸਹੀ ਗੱਲ ਕੀਤੀ ਵੈਸੇ ਤੁਸੀਂ।
ਹਾਲੇ ਡਾਇਲ ਹੀ ਨਹੀਂ ਕੀਤਾ।
ਉਹ ਮੇਰੀ ਗੱਲ ਸੁਣੋ ਵੀਰੇ, ਮੇਰੀ ਗੱਲ ਸੁਣ ਲਓ।
ਤਾਂ ਹੀ ਤੈਨੂੰ ਪਹਿਲਾਂ ਦੱਸਤਾ ਮੈਂ, ਪਤਾ ਮੈਨੂੰ ਤੇਰਾ ਕਰੈਕਟਰ ਦਾ।
ਮੈਂ ਉਹ ਬਾਈ ਇਹਦੇ ਨਾਲ ਨਾ ਲੜ। ਮੈਂ ਨਾ ਉਹਨੂੰ ਕਿਹਾ ਹੋਇਆ ਵੀ ਤੂੰ ਬੇਝਿਜਕ ਹੋ ਕੇ ਸਾਰਾ ਸਮਾਨ ਲੈ ਲਾ, ਜਿਹੜਾ ਸਮਾਨ ਮੰਗਣਾ ਤੂੰ ਚੁੱਪ ਕਰਕੇ ਪੈਕ ਕਰ ਦੀ, ਪੈਸੇ ਦੀ ਪਰਵਾਹ ਕਰਨੀ ਨਹੀਂ।
ਹਾਂ, ਦਾਲ ਤੁਸੀਂ ਹਾਂ ਦਾ
ਪੈਸਾ ਬਹੁਤ ਆ,
ਬਿੱਲ ਮੋਟਾ ਬਣਾਉਣਾ ਮਤਲਬ, ਬਣਾ ਦਿਆਂਗੇ।
ਠੀਕ ਆ ਨਾ? ਚੱਲ ਕੋਈ ਜਿਹੜਾ ਸਮਾਨ ਉਹਨੂੰ ਚਾਹੀਦਾ ਉਹਨੂੰ ਲੈ ਦੇਣਾ। ਮੈਂ ਉਹਨੂੰ ਫੋਨ ਲਾਉਣ ਲੱਗਿਆ।
ਤਾਂ ਪਹਿਲਾਂ ਹੀ ਇਹੀ ਚਾਹੁੰਦਾ।
ਖੜ੍ਹ ਜਾ, ਬੈਲ ਜਾਂਦੀ ਪਈ ਆ,
ਦਾਲ ਤਾਂ ਤੁਸੀਂ ਪਹਿਲਾਂ ਮੰਗ ਕੇ ਖਾਂਦੇ ਹੋ।
ਬੈਲ ਜਾ ਰਹੀ ਆ, ਚੱਕ ਲੈ। ਹੈਲੋ,
ਹੈਲੋ, ਹਾਂਜੀ।
ਆ ਮੇਰਾ ਬੇਬੀ, ਕਿਵੇਂ ਆ?
ਮੈਂ ਠੀਕ ਹਾਂ, ਤੁਸੀਂ ਦੱਸੋ?
ਕੀ ਕਰਦਾ ਤੂੰ?
ਮੇਰੇ ਵੱਲੋਂ ਵੀ ਹੈਲੋ। ਹੈਲੋ।
ਕੁਛ ਨੀ ਬਸ।
ਓਏ, ਆ ਕੀ ਹਰਕਤ ਆ? ਪਿੱਛੇ ਉਹ ਕੋਈ ਨਹੀਂ, ਉਹ ਪਤਾ ਕੀ ਚੱਕਰ ਹੈ ਯਾਰ, ਉਹ ਨਾ ਦੁਕਾਨ ਵਾਲੇ ਨਾਲ, ਉਹ ਇਹ ਤਾਂ ਠੱਗ ਆ ਐਵੇਂ ਪਿੱਛੇ।
ਹੈਲੋ ਕੀਤੀ, ਹੈਲੋ ਹੈਲੋ ਕੀਤੀ ਮੈਂ। ਤੂੰ ਮੇਰੇ ਨਾਲ ਕਿਵੇਂ ਖੇਡੀ ਓਏ? ਮੇਰੇ ਨਾਲ ਉਹੀ ਖੇਡੀ ਜਾਂਦਾ।
ਅੱਛਾ, ਮੇਰੀ ਗੱਲ ਸੁਣੋ ਯਾਰ, ਤੁਹਾਨੂੰ ਜੋ ਸਮਾਨ ਤੁਸੀਂ ਮੈਨੂੰ ਕਿਹਾ ਸੀਗਾ ਨਾ ਲੈਣਾ, ਮੈਂ ਦੁਕਾਨ 'ਤੇ ਆ ਗਿਆ, ਸਾਰਾ ਸਮਾਨ ਲੈ ਲਓ, ਠੀਕ ਆ? ਪੈਸੇ ਦੀ ਪਰਵਾਹ ਨਹੀਂ ਕਰਨੀ ਹੈਗੀ। ਹਾਂ, ਚੱਲ ਬੋਲ, ਕੀ ਕੀ ਲੈਣਾ, ਉਹ ਸੁਣਦਾ ਪਿਆ ਉਹ।
ਠੀਕ ਆ, ਫਿਟਮੀ ਦਾ ਫਾਊਂਡੇਸ਼ਨ ਚਾਹੀਦਾ ਮੈਨੂੰ।
ਇਹ ਫਿਟੇ ਮੂੰਹ ਕੀ ਹੁੰਦਾ ਯਾਰ?
ਦਾ ਹੀ ਮੈਨੂੰ
ਏ ਇਹ ਮੇਰੇ ਦੋਸਤ ਨੂੰ ਫਿੱਟੇ ਮੂੰਹ ਨਹੀਂ ਕਹਿਣਾ।
ਕੀ ਆ ਯਾਰ, ਫਿਟਮੀ ਦਾ।
ਫਿਟ ਮੀ, ਫਿਟ ਮੀ, ਮੈਬਲਿਨ ਦਾ ਫਿਟ ਮੀ।
ਪੜ੍ਹ ਲਿਆ ਕਰ ਤੂੰ ਜਮਾਤਾਂ।
ਅੱਛਾ, ਫਿੱਟੇ ਮੂੰਹ, ਅੱਛਾ ਫਿੱਟ
ਅੱਛਾ,
ਬੋਲਣੇ ਦਾ ਨਹੀਂ ਪਤਾ।
ਮੇ ਨਾਮ।
ਮੈਂ ਕਿਹਾ ਕਿਤੇ ਫਿਟੇ ਮੂੰਹ, ਪਤਾ ਨਹੀਂ ਕੀ ਹੁੰਦਾ ਯਾਰ।
ਅੱਛਾ, ਫਾਊਂਡੇਸ਼ਨ ਹੁੰਦਾ ਇਹ? ਇਹ ਕੋਈ ਸੰਸਥਾ ਦਾ ਹੁੰਦਾ ਨਾ ਕੰਮ।
ਫਾਊਂਡੇਸ਼ਨ।
ਹਾਂ, ਹੋ ਸਕਦਾ ਵਾ, ਚਲੋ ਕੋਈ ਨਹੀਂ। ਹੋਰ ਕੀ ਕੀ ਲੈਣਾ? ਤੂੰ ਬੇਝਿਜਕ ਹੋ ਕੇ ਬੋਲ ਦੇ।
ਫਿਟਮੀ ਦਾ ਹੀ ਮੈਨੂੰ ਫੇਸ ਪਾਊਡਰ ਵੀ ਚਾਹੀਦਾ ਵਾ। ਤਾਂ ਹਿਮਾਲਿਆ ਦਾ ਮੈਨੂੰ ਵੱਡੇ ਵਾਲਾ
ਫੇਸ ਪਾਊਡਰ
ਫੇਸ।
ਫੇਸ ਵਾਸ਼।
ਯਾਰ, ਇਹ ਤਾਂ ਤੂੰ ਫੇਸ ਪਾਊਡਰ ਦੇ ਵਿੱਚ ਪਾਣੀ ਮਿਲਾ ਕੇ ਲਿਕੁਇਡ ਬਣਾ ਦੇਂਗੀ।
ਇੱਕ ਮਿੰਟ, ਇੱਕ ਮਿੰਟ। ਇਹ ਗੁੱਡੀ, ਤੂੰ ਆਪਣੇ ਵਾਸਤੇ ਸਮਾਨ ਲੈਣਾ ਕਿ ਕਿਸੇ ਫਾਊਂਡੇਸ਼ਨ ਵਾਸਤੇ ਲੈਣਾ ਵਾ?
ਫਾਊਂਡੇਸ਼ਨ ਮੂੰਹ ਤੇ ਲਾਈਦਾ ਵਾ, ਤਾਂ ਮੈਂ ਆਪਣੇ ਵਾਸਤੇ ਲਾਣੀ ਆ।
ਤੇ ਆਹ ਕੀ ਆ?
ਇਹ ਵੀ ਫੇਸ ਤੇ ਹੀ ਲਾਈਦਾ ਭਾਜੀ।
ਜਿਵੇਂ ਹੁੰਦੇ ਨੀ ਕਾਫੀ ਸਾਰੀ ਫਾਊਂਡੇਸ਼ਨਾਂ ਹੁੰਦੀਆਂ ਨੇ।
ਇਹ ਵੀ ਮੂੰਹ ਤੇ ਲਾਈਦਾ ਪਾਊਡਰ ਵੀ?
ਹਾਂਜੀ, ਉਸ ਤੋਂ ਬਾਅਦ ਲਾਈਦਾ ਵਾ।
ਕਿੰਨੇ ਮੂੰਹ ਆ ਤੇਰੇ, ਰਾਵਣ ਆ ਤੂੰ?
ਯਾਰ ਐ ਨਾ ਬੋਲ ਯਾਰ, ਤੇਰੀ ਤਾਂ ਬਣੀ ਨਹੀਂ, ਮੇਰੀ ਤੜਵਾਏਂਗਾ।
ਅੱਛਾ ਅੱਛਾ ਅੱਛਾ, ਸੌਰੀ ਕਹਿ ਦੇ ਮੈਨੂੰ, ਸੌਰੀ ਕਹਿ ਦੇ।
ਅੱਛਾ ਚਲ ਸੌਰੀ ਯਾਰ, ਸੌਰੀ। ਉਹ ਨਾ ਉਹ ਕਿਸੇ ਹੋਰ ਨੂੰ ਕਹਿ ਰਹੇ, ਤੈਨੂੰ ਨਹੀਂ ਕਹਿ ਰਹੇ। ਉਹ ਸੁਣਦਾ ਪਿਆ।
ਹਾਈਲਾਈਟਰ ਵੀ ਚਾਹੀਦਾ ਹੋਊਗਾ ਭਾਬੀ ਜੀ
ਉਹ ਕੀ ਹੁੰਦਾ ਏ?
ਹਾਂ ਹਾਂ ਹਾਂ, ਸੱਚੀ ਹਾਈਲਾਈਟਰ ਵੀ ਮੈਂ
ਭਾਬੀ ਕਿਹਨੂੰ ਕਿਹਾ ਓਏ?
ਇਹਦੇ ਨਾਲ ਦੀ ਨੂੰ।
ਭੁੱਲ ਗਈ ਸੀ, ਹਾਈਲਾਈਟਰ ਵੀ ਚਾਹੀਦਾ ਮੈਨੂੰ।
ਹਾਂ, ਹਾਈਲਾਈਟਰ ਚਾਹੀਦਾ ਇਹਨੂੰ ਦੇ ਯਾਰ, ਤੈਨੂੰ ਸੁਣਦਾ ਨਹੀਂ ਪਿਆ ਹਾਈਲਾਈਟਰ ਤੂੰ?
ਹਾਈਲਾਈਟਰ, ਤੈਨੂੰ ਪਤਾ ਹਾਈਲਾਈਟਰ ਕੀ ਹੁੰਦਾ?
ਹਾਂ।
ਨਹੀਂ, ਮੈਨੂੰ ਨਹੀਂ ਪਤਾ ਕੀ ਹੁੰਦਾ ਵਾ।
ਜਿਹੜਾ ਦੇਖ ਪਹਿਲੇ ਫਲੋਰ ਤੇ ਚੁੱਲ੍ਹਾ ਪਿਆ ਹੋਵੇ, ਉਹਦੇ ਲਈ ਤਾਂ ਨਾਰਮਲ ਲਾਈਟਰ ਹੁੰਦਾ।
ਹਾਂ ਹਾਂ
ਸੈਕਿੰਡ ਫਲੋਰ ਤੇ ਚੁੱਲ੍ਹਾ ਪਿਆ ਹੋਵੇ, ਉਹਦੇ ਤੇ ਲਈ ਹਾਈਲਾਈਟਰ ਹੁੰਦਾ।
ਹਾਂ। ਆਹ ਕੀ ਚੂਰਨ ਦੇ ਰਿਹਾ ਮੈਨੂੰ ਵੀ ਤੇ ਮੈਂ ਵੀ ਖਾਣਾ ਵਾ।
ਉਹ ਨਹੀਂ ਨਹੀਂ, ਇਹ ਲਾਈਦਾ, ਫੇਸ ਤੇ ਲਾਈਦਾ।
ਉਹ ਜਾ ਤੂੰ ਆਪਦੇ ਕੋਲ ਰੱਖ ਯਾਰ।
ਕੀ ਕਰ ਰਿਹਾ ਵਾ ਤੂੰ ਯਾਰ? ਆਹ ਕੌਣ ਆ ਅਜੀਬੋ ਗਰੀਬ ਗੱਲਾਂ ਕਰ ਰਿਹਾ?
ਹਾਈਲਾਈਟਰ ਤੇਰਾ ਕਿਚਨ ਉੱਪਰ ਆ, ਤੁਸੀਂ ਨੀਚੇ ਕਿਚਨ ਬਣਾ ਲਓ।
ਹਾਈਲਾਈਟਰ ਕਾਹਤੇ ਲਾਈਦਾ ਹੁੰਦਾ?
ਪਾਗਲ ਹੋ ਗਿਆ, ਮੈਂ ਫੇਸ ਤੇ ਲਾਣਾ ਵਾ, ਮੈਂ ਮੂੰਹ ਤੇ ਲਾਉਂਗੀ ਤੇ ਚਮਕੂਗੀ ਨਾ।
ਅੱਛਾ ਸੌਰੀ ਯਾਰ, ਚਮਕੂਗੀ ਕੀ?
ਚਮਕੂਗਾ, ਗਲੋ ਸ਼ਾਈਨ ਕਰੂਗਾ।
ਚਲ ਠੀਕ ਆ। ਹੋਰ ਕੀ ਲੈਣਾ ਵਾ?
ਅੱਛਾ, ਇਹਦੇ ਵਿੱਚ ਮਚਕੀਲ ਹੁੰਦੀ ਆ।
ਹੋਰ ਕੀ ਲੈਣਾ
ਲਾਈਨਰ ਮਸਕਾਰਾ ਵੀ ਚਾਹੀਦਾ ਹੋਊਗਾ।
ਹਾਂਜੀ, ਲਾਈਨਰ ਮਸਕਾਰਾ ਵਧੀਆ ਵਾਲਾ ਲੈ ਕੇ ਦੇ ਮੈਨੂੰ, ਜਿਹੜਾ ਸਮੱਜ ਪ੍ਰੂਫ ਨਾ ਹੋਵੇ।
ਉਹ ਕਾਹਤੇ ਲਾਈਦਾ ਹੁਣ ਲਾਈਨਰ?
ਅੱਖਾਂ
ਅੱਖਾਂ ਤੇ ਹੋਰ ਵੱਡੀਆਂ ਕਰਨ ਲਈ।
ਵਾਹ, ਸਹੇਲੀ ਤੇਰੀ ਲਾਈਨਾਂ ਕਿਤੇ ਹੋਰ ਤੇ ਮਾਰੀ ਜਾਂਦੀ ਆ।
ਯਾਰ? ਉਹ ਤੂੰ ਕਿਤੇ ਲੈਣ ਮਾਰਦੀ ਆ ਏ?
ਯਾਰ, ਇਹਨੂੰ ਬੋਲਣ ਦਾ ਨੀ ਪਤਾ ਹੈਗਾ, ਤੂੰ ਪਾਗਲ ਆ, ਕੰਨਾਂ ਦਾ ਕੱਚਾ ਵਾ। ਮੈਂ ਲਾਈਨਰ ਦੀ ਗੱਲ ਕੀਤੀ, ਅੱਖਾਂ ਤੇ ਲਾਉਣ ਵਾਲਾ।
ਉਹ ਨਹੀਂ ਨਹੀਂ, ਉਹ ਤਾਂ ਕਿਸੇ ਹੋਰ ਨੂੰ ਕਹਿ ਰਿਹਾ ਵਾ, ਤੈਨੂੰ ਥੋੜੀ ਕਹਿ ਰਿਹਾ ਵਾ।
ਤੂੰ ਪੁੱਛ ਲੈਣ ਕਿਹਨੂੰ ਮਾਰਦੀ ਲੈਣ।
ਉਹ ਤੂੰ ਮੈਨੂੰ ਪੁੱਛ ਰਿਹਾ ਵਾ, ਗੁੱਸੇ ਨਾਲ ਗੱਲ ਕਰ ਰਿਹਾ ਵਾ।
ਆ ਲਾਈਨਰ ਕੀ ਕਰਨਾ ਵਾ? ਲੈਣਾ ਤਾਂ ਆਪਾਂ ਇੱਕ ਦੂਜੇ ਤੇ ਮਾਰ ਲੈਣੇ, ਤਾਂ ਤਾਂ ਆਪਾਂ ਇਕੱਠੇ ਹੋਏ ਆ।
ਉਹ ਮੈਂ ਆਪਣੀਆਂ ਅੱਖਾਂ ਤੇ ਲਾਣਾ ਵਾ, ਜਿਹਨੂੰ ਵੇਖ ਕੇ ਤੂੰ ਪਾਗਲ ਹੁੰਦਾ ਨਾ, ਹੋਰ ਵੱਡੀਆਂ ਹੋ ਜਾਣਗੀਆਂ।
ਅੱਛਾ ਓਕੇ।
ਆ ਕੀ ਆ, ਕੀ ਆ?
ਮੈਂ ਵੀ ਸੋਚਦਾ ਸੀ ਤੈਨੂੰ ਪਲਕਾਂ ਤੇ ਬਿਠਾ ਲਾਂ, ਤੂੰ ਭਾਰੀ
ਇਹ ਮਸਕਾਰਾ
ਹੈਂ,
ਬੜੀ ਆ।
ਪਲਕਾਂ।
ਚਵਲਾਂ ਨਾ ਮਾਰ ਮੇਰੇ ਨਾਲ, ਇੰਨੀ ਫਿੱਟ ਆ ਮੈਂ, ਤੂੰ
ਓਕੇ।
ਉਹਨੂੰ ਪਤਾ ਲੱਗ ਗਿਆ ਤੂੰ ਚਾਵਲਾ।
ਹੋਊਂਗਾ ਭਾਰੀ।
ਓ ਯਾਰ ਚੱਲ ਕੋਈ ਨਾ, ਪਿਆਰ ਨਾਲ ਹੀ ਕਹਿੰਦੀ ਮੈਨੂੰ।
ਮੇਨ
ਓਏ ਮੈਂ
ਮੈਨੂੰ
ਚੀਜ਼ ਤਾਂ ਰਹਿ ਹੀ ਗਈ, ਫੇਸ
ਕਿਹੜੀ
ਹਾਲ ਦਾ।
ਵਾਸ਼।
ਹਾਂ ਯਾਰ, ਫੇਸ ਵਾਸ਼ ਮੈਂ
ਰਕਸੋਨਾ ਸਾਬਣ ਦੇ ਦੇ।
ਯਾਰ ਨੰਬਰ 1 ਦੀ ਟਿੱਕੀ ਦੇ ਦੇ ਤੂੰ।
ਕਿਹਾ ਵਾ ਹਿਮਾਲਿਆ ਦਾ ਫੇਸ ਵਾਸ਼।
ਉਹ ਨਹੀਂ ਨਹੀਂ,
ਕਿਹੜਾ ਕਿਹੜਾ ਸਾਬਣ ਲੈਣਾ, ਨੰਬਰ 1 ਕਿ ਰਕਸੋਨਾ? ਮੈਂ ਜਿੱਤੂੰਗਾ, ਦੇਖੀ।
ਟਿੱਕੀ ਟੁੱਕੀ ਤੂੰ ਆਪ ਲਾਂਦਾ ਹੋਊਗਾ, ਮੈਂ ਬ੍ਰਾਂਡਡ ਆ, ਮੈਂ ਬ੍ਰਾਂਡਡ ਚੀਜ਼ਾਂ ਯੂਜ਼ ਕਰਦੀ, ਮੇਰੀ ਸਕਿਨ ਖਰਾਬ ਹੋ ਜਾਂਦੀ ਹੈ, ਸੈਂਸਿਟਿਵ ਸਕਿਨ।
ਐਂ ਕਰ, ਰਿਨ ਸੁਪਰੀਨ ਲੈ ਲਾ, ਫੇਨਾ ਹੀ ਲੈਣਾ।
ਹਾਂ, ਨਾਲੇ ਇੰਨਾ ਵਧੀਆ ਬ੍ਰਾਂਡ ਆ, ਉਹਦਾ ਫਾਇਦਾ ਵੀ ਤੂੰ ਭਾਂਡੇ ਧੋ ਸਕਦੀ ਆ।
ਹੋਰ
ਪਤਾ ਕੀ ਆ, ਉਹਦੇ ਵਿੱਚ ਸਕਰੱਬਰ ਵੀ ਹੁੰਦਾ ਵਾ, ਮੂੰਹ ਸਕਰੱਬ ਹੋ ਜਾਊਗਾ, ਫੇਨਾ ਹੀ ਲੈਣਾ।
ਹਾਂ।
ਮੈਨੂੰ ਤੂੰ ਹਿਮਾਲਿਆ ਦਾ ਫੇਸ ਵਾਸ਼ ਲੈ ਕੇ ਦੇ ਵੱਡਾ ਵਾਲਾ, ਇਹਨਾਂ ਕੋ ਕਹਿ
ਹਾਂਜੀ ਹਾਂਜੀ ਹਾਂਜੀ, ਹਿਮਾਲਿਆ ਦੇ ਦੇ ਰਿਹਾ ਮੈਂ।
ਹਿਮਾਲਿਆ ਦਾ ਪਹਾੜਾਂ ਤੋਂ ਲੈ ਕੇ ਆਇਆ।
ਅੱਛਾ ਹਿਮਾਲਿਆ ਦਾ ਵਾ। ਯਾਰ ਇਹਦੇ ਨਾਲ ਤੇਰਾ ਮੈਂ ਫਾਇਦਾ ਕਰਾਵਾਂ ਬੁੱਗੇ, ਤੂੰ ਨਾ ਸ਼ਾਵਰ ਜੈਲ ਲੈ ਲਾ।
ਹਾਂਜੀ ਹਾਂਜੀ।
ਹਾਂ।
ਕਿਉਂ?
ਉਹ ਦੇਖ, ਤੂੰ ਫੇਸ ਵਾਸ਼ ਕਰਨਾ, ਪਰ ਫੇਸ ਵੀ ਤਾਂ ਬੋਡੀ ਤੇ ਹੀ ਆ, ਹਨਾ?
ਫੇਸ ਸੈਂਸਿਟਿਵ ਹੁੰਦਾ ਵਾ। ਕੀ ਕਮਲੀਆਂ ਮਾਰੀ ਜਾਂਦਾ ਤੂੰ?
ਅੱਛਾ ਚੱਲ ਕੋਈ ਨਹੀਂ, ਹੋਰ ਕੀ ਲੈਣਾ ਦੇ ਦੇ ਯਾਰ ਇਹਨੂੰ ਸਾਰਾ ਦੇ ਦੇ।
ਓਏ ਮੇਰੀ ਗੱਲ ਸੁਣ, ਤੁਹਾਡੇ ਘਰੇ ਬਰੱਸ਼ ਹੈਗਾ ਦੰਦਾਂ ਤੇ ਮਾਰਨ ਵਾਲਾ?
ਹਾਂਜੀ ਹੈਗਾ।
ਇਹਦੇ ਨਾਲ ਨਾ ਟੁੱਥਪੇਸਟ ਫ੍ਰੀ ਆ।
ਯਾਰ ਕਿਉਂ ਉਹਨੇ ਗੁੱਸਾ ਕਰ ਜਾਣਾ ਯਾਰ, ਐ ਨਾ ਕਰ ਯਾਰ।
ਤੇ ਮੈਂ ਕੁਛ ਮਾੜਾ ਥੋੜੀ ਕਿਹਾ ਵਾ ਉਹਨੂੰ।
ਚੱਲ ਫ੍ਰੀ ਆ ਤਾਂ ਫ੍ਰੀ, ਉਹਨੂੰ ਸਰਪ੍ਰਾਈਜ਼ ਮਿਲਣਾ ਸੀਗਾ ਨਾ।
ਸਨੀ, ਬਹੁਤ ਹੋ ਗਿਆ, ਠੀਕ ਆ? ਤੂੰ ਲੈ ਕੇ ਦੇਣੀਆਂ ਚੀਜ਼ਾਂ ਕਿ ਨਹੀਂ? ਇਹ ਤਾਂ ਮੈਂ ਕੱਟਾਂ ਫੋਨ, ਤੂੰ ਮੇਰੇ ਨਾਲ ਗੱਲ ਨਾ ਕਰੀ।
ਓਏ ਹਾਂ ਬੋਲ ਯਾਰ, ਸੁਣ ਲੈ ਯਾਰ, ਸੁਣਦਾ ਕਿਉਂ ਨਹੀਂ ਯਾਰ?
ਪਲਕਾਂ ਚਾਹੀਦੀਆਂ ਹੋਣਗੀਆਂ, ਪਲਕਾਂ, ਆਈ ਲੈਸ਼ਸ।
ਹਾਂ, ਆਈਲੈਸ਼ਿਸ ਵਧੀਆ ਵਾਲੀ ਮਿੰਕ ਆਈਲੈਸ਼ਿਸ ਮੈਨੂੰ ਚਾਹੀਦੀਆਂ ਨੇ, ਹੈਵੀ
ਯਾਰ ਲਾਇਸੈਂਸ ਕੀ
ਭਾਬੀ, ਮੈਨੂੰ ਲੱਗਦਾ 3000 ਦਾ ਤਾਂ ਤੁਹਾਡਾ ਇਕੱਲਾ ਮੂੰਹ ਹੀ ਤਿਆਰ ਹੋਣਾ।
ਵਾਲੀਆਂ।
ਯਾਰ, ਇਹ ਲਾਇਸੈਂਸ ਕੀ ਹੁੰਦਾ ਵਾ?
ਤੇ ਤੁਹਾਨੂੰ ਕੀ ਹੋ ਰਿਹਾ ਵਾ?
ਮੈਨੂੰ ਤਾਂ ਲਾਇਸੈਂਸ ਦਾ ਹੀ ਪਤਾ ਸੀਗਾ।
ਆਈਲੈਸ਼ਿਸ ਵਰਗਾ।
ਇਹ ਨਾ ਅੱਖਾਂ ਦਾ ਲਾਇਸੈਂਸ ਹੁੰਦਾ।
ਮੈਂ ਤਾਂ ਵੀਰੇ ਆਪਦਾ ਲਾਇਸੈਂਸ ਵੀ ਪੈਸੇ ਦੇ ਕੇ ਬਣਵਾਇਆ ਸੀ ਮਸਾਂ ਊਂ।
ਇਹ ਵੀ ਤੈਨੂੰ ਪੈਸੇ ਦੇ ਕੇ ਮਿਲਣੇ ਆ, ਇਹ ਪੱਪੀਆਂ ਦੇ ਕੇ ਥੋੜੀ ਜਾਣਾ ਤੂੰ ਇੱਥੇ।
ਓਏ ਯਾਰ, ਐ ਨਾ ਬੋਲ, ਫੋਨ ਚੱਲਦਾ ਪਿਆ ਵਾ ਯਾਰ, ਐ ਨਾ ਕਰ ਯਾਰ।
ਅੱਛਾ, ਪੱਪੀ ਤੋਂ ਯਾਦ ਆਇਆ, ਅਸੀਂ ਕੁੱਤਾ ਲਿਆਂਦਾ ਨਵਾਂ।
ਆ ਕੌਣ ਅੱਜ ਤੇਰੇ ਕੋਲ ਖਲੋਤਾ? ਕਦੋਂ ਦੀ ਮੇਰੀ ਬੇਇੱਜ਼ਤੀ ਕਰ ਰਿਹਾ ਵਾ।
ਓ ਯਾਰ ਨਹੀਂ, ਇਹ ਨਾ ਮੇਰਾ ਬਚਪਨ ਦਾ ਯਾਰ ਦੋਸਤ ਆ, ਇਹਨੇ ਕੰਪਲੇਨ ਵੱਧ ਪੀ ਲਿਆ ਸੀ ਤਾਂ ਲੰਬਾ ਹੋ ਗਿਆ ਜ਼ਿਆਦਾ ਇਹ, ਮੈਂ ਛੋਟਾ ਹੀ ਰਹਿ ਗਿਆ।
ਤੈਨੂੰ ਕਿ ਤੈਨੂੰ ਕਵੇ, ਮੈਨੂੰ ਕਿਉਂ ਕਹਿ ਰਿਹਾ ਵਾ ਕੁਛ ਵੀ?
ਭਾਬੀ ਜੀ, ਭਾਬੀ ਜੀ,
ਮੈਨੂੰ ਸਭ ਚਾਹੀਦਾ ਵਾ।
ਕੀ ਆ?
ਥੋੜੀ ਜਿਹੀ ਭਾਬੀ ਜੀ,
ਹਾਂਜੀ।
ਤੁਹਾਨੂੰ ਪੱਪੀ ਦਾ ਪਤਾ?
ਓ ਯਾਰ, ਕੀ ਬੋਲੀ ਜਾਂਦਾ ਇਹਨੂੰ?
ਓਏ ਉਹ ਵਾਲੀ ਨਹੀਂ, ਉਹ ਵਾਲਾ ਪੱਪੀ, ਕੁੱਤਾ ਕੁੱਤਾ।
ਯਾਰ, ਇਹਨੂੰ ਬੋਲਣ ਦਾ ਨਹੀਂ ਪਤਾ।
ਉਹ ਬੁੱਗੇ, ਉਹ ਇਹਨੇ ਉਹ ਕਹਿ ਰਿਹਾ ਵਾ, ਉਹ ਨਹੀਂ ਜੋ ਤੂੰ ਸਮਝਦੀ ਪਈ ਆ। ਉਹ ਪਤਾ ਕੀ ਆ, ਇਹ ਤਾਂ ਉਹਦੀ ਗੱਲ ਕਰ, ਕੁਰ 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 ਕੁਰ, ਇਹ ਉਹਦੀ ਗੱਲ ਕਰਦਾ ਪਿਆ ਵਾ।
ਹਾਂ, ਇਦਾਂ ਥੋੜੀ ਕਰਦਾ, ਸਾਡਾ ਦੂਜਾ ਕਰਦਾ ਵਾ, ਉਹ ਵਾਲਾ ਵਾ।
ਓਏ ਨਾ ਯਾਰ, ਅੱਛਾ ਚੱਲ,
ਇਹ ਤਾਂ ਮੈਨੂੰ ਨਹੀਂ ਪਤਾ ਕੁੜਕੁੜ ਕੌਣ ਕਰਦਾ ਵੇ।
ਓ ਛੱਡ, ਤੂੰ ਹੋਰ ਕੀ ਕੀ ਸਮਾਨ ਲੈਣਾ, ਜਲਦੀ ਦੱਸ ਨਾ।
ਇਹ ਕੁੱਤੇ ਦੇ ਕਰਕੇ ਬਿੱਲੀ ਲਿਆਇਆ ਸੀ, ਉਹ ਕਰਦੀ।
ਲਿਪ ਕਲਰ ਚਾਹੀਦਾ ਹੋਊਗਾ, ਲਿਪ ਕਲਰ, ਲਿਪਸਟਿਕ।
ਲਿਪਸਟਿਕ।
ਹਾਂਜੀ, ਮੈਨੂੰ ਪਾਪਾ ਦੀ ਨਾ ਚੰਗੀ ਜਿਹੀ ਲਿਪਸਟਿਕ ਲੈ ਕੇ ਦੇ।
ਓ ਮਜੰਟਾ ਕਲਰ ਦੇ ਦੇ, ਮਜੰਟਾ।
ਨਹੀਂ, ਰੈੱਡ ਕਲਰ ਚਾਹੀਦਾ ਹੋਊਗਾ ਭਾਜੀ।
ਚੱਲ ਮਤਲਬ ਤੂੰ ਇੰਨਾ ਕੀ ਸਮਾਨ ਲੈਣਾ ਸੀਗਾ ਨਾ, ਹੁਣ ਦੇ ਵਾਸਤੇ ਤਾਂ ਇੰਨਾ ਕੀ ਲੈਣਾ ਸੀਗਾ ਨਾ।
ਹਾਂ, ਰੈੱਡ ਕਲਰ ਮੇਰਾ ਫੇਵਰੇਟ ਆ। ਚਲ ਮੇਰੀ ਗੱਲ ਸੁਣ, ਮੈਨੂੰ ਹਜੇ ਇੰਨਾ ਯਾਦ ਆ, ਬਟ ਜਦੋਂ ਮੈਨੂੰ ਯਾਦ ਆਊਗਾ ਨਾ ਬਾਕੀ ਲਿਸਟ, ਫਿਰ ਮੈਂ ਤੈਨੂੰ ਦੁਬਾਰਾ ਕਾਲ ਕਰ।
ਹਾਂ ਹਾਂ, ਬਸ ਠੀਕ ਆ।
ਨੇਲ ਪੇਂਟ ਵੀ ਤਾਂ ਚਾਹੀਦੀ ਹੋਣਗੀਆਂ, ਨੇਲ ਕਲਰ ਵੀ ਤਾਂ ਚਾਹੀਦੇ ਆ।
ਉਹ ਹਾਂ ਸੱਚੀ, ਸਪਾਰਕਲ ਵਾਲੀ ਨੇਲ ਪੇਂਟ ਲਈ ਗਲਿਟਰਸ ਵਾਲੀਆਂ।
ਤੈਨੂੰ ਕਿਹਾ ਸੀ ਨਾ ਠੱਗ ਬੰਦਾ, ਇਹਨੇ ਤੈਨੂੰ ਦੇਖੀ ਹੁਣ, ਦੇਖੀ ਤੂੰ ਮੰਨ ਜਾਣਾ, ਕੱਪੜੇ
ਯਾਰ ਵੀਰੇ ਯਾਰ,
ਹਾਂ, ਲੋ
ਲਾ ਲੈਣੇ ਤੇਰੇ, ਦੇਖੀ ਇਹਨੇ।
ਹਾਂ, ਕੱਲੀਆਂ ਨੇਲ ਪੋਲਿਸ਼ਾਂ ਹੀ ਲੈਣੀਆਂ ਸੀਗੀਆਂ ਨਾ ਪੁੱਤ?
golden, silver, red, blue,
ਹਾਂ,
ਨਹੀਂ, ਗੋਲਡਨ ਕਲਰ ਦੀ
golden ਵੀ ਦੇਤੇ ਜੀ, ਗੋਲਡਨ।
ਆ ਗਏ, ਆ ਗਏ ਪੁੱਤ, ਸਾਰੇ ਕਲਰ ਆ ਗਏ, ਗੋਲਡਨ ਵੀ ਆ ਗਿਆ, ਸਾਰੇ ਆ ਗਏ ਆ।
ਵਧੀਆ ਲੱਗੂ ਮੇਰੇ ਹੱਥਾਂ ਤੇ।
ਹੋਰ ਤਾਂ ਨਹੀਂ ਕੁਛ ਲੈਣਾ ਹੈਗਾ ਤੂੰ?
ਸਪਾਰਕਲਸ ਵਾਲੀ ਲਈਆਂ।
ਉਹ ਪ੍ਰਾਈਮਰ ਵੀ ਤਾਂ ਚਾਹੀਦਾ ਹੋਊਗਾ, ਪ੍ਰਾਈਮਰ,
ਚੰਗੀ ਕੁਆਲਿਟੀ ਦੀ ਚੀਜ਼ ਲਈ ਮੈਂ ਦੱਸ ਰਿਹਾ ਤੈਨੂੰ।
ਇਹਨੂੰ ਸੰਗਲ ਪਾ ਯਾਰ, ਇਹਨੂੰ ਫੜ।
ਮੇਕਅਪ ਪ੍ਰਾਈਮਰ ਵੀ ਤਾਂ ਚਾਹੀਦਾ।
ਹਾਂ, ਐਵੇਂ
ਯਾਰ ਭਾਬੀ ਪੇਂਟ ਕਰਨੀ ਆ, ਪ੍ਰਾਈਮਰ ਚਾਹੀਦਾ,
ਉਹ ਭਾਜੀ, ਮੇਕਅਪ ਕਰਨ ਤੋਂ ਪਹਿਲੇ ਲੱਗਦਾ।
ਤਾਰਪੀਨ ਦਾ ਤੇਲ ਵੀ ਦੇ ਦੇ, ਸਾਫ਼ ਕਰ ਲਾਂਗੇ ਪਹਿਲਾਂ।
ਫਾਊਂਡੇਸ਼ਨ ਤੋਂ ਪਹਿਲਾਂ ਲਾਈਦਾ ਨਾ, ਉਹ ਵੀ ਚਾਹੀਦਾ ਵਾ।
ਭਾਬੀ ਤਾਰਪੀਨ ਦਾ ਤੇਲ ਵੀ ਚਾਹੀਦਾ, ਤਾਰਪੀਨ ਦਾ ਤੇਲ, ਪੇਂਟ ਨਹੀਂ ਕਰਨਾ ਕਹਿੰਦਾ, ਪ੍ਰਾਈਮਰ ਮਾਰਨਾ ਤੁਹਾਡੇ।
ਕੀ?
ਨਹੀਂ ਨਹੀਂ ਭਾਜੀ, ਪ੍ਰਾਈਮਰ ਹੁੰਦਾ ਮੇਕਅਪ ਤੋਂ ਪਹਿਲੇ ਲੱਗਦਾ।
ਮੈਂ ਮੂੰਹ ਤੇ ਲਾਣਾ ਵਾ, ਦੀਵਾਰ ਤੇ ਪੇਂਟ ਨਹੀਂ ਕਰਨਾ।
ਹਾਂ,
ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ?
ਭਾਬੀ ਆ ਜਿਹੜਾ 4-5000 ਦਾ ਸਮਾਨ ਲਿਆ ਨਾ, ਸਾਰਾ ਮੂੰਹ ਤੇ ਲੈਣ ਵਾਲਾ ਹੀ ਆ ਇਹ।
ਉਹ ਮੇਨ ਚੀਜ਼ ਤਾਂ ਰਹਿ ਗਈ, ਮੇਕਅਪ ਫਿਕਸਰ,
ਓ ਮਾਈ ਗॉड, ਉਹਦੇ ਬਗੈਰ ਮੇਰਾ ਮੇਕਅਪ ਮੈਲਟ ਹੋ ਜੂ। ਪਤਾ ਕਿੰਨੀ ਗਰਮੀ ਆ। ਇੱਕ ਵੱਡੀ ਬੋਤਲ ਮੇਕਅਪ ਫਿਕਸਰ ਦੀ ਵੀ ਲੈ ਲਈ।
ਯਾਰ, ਆਹ ਕੀ ਯਾਰ ਬੰਦਾ, ਇਹਨੂੰ ਸੰਗਲ ਪਾ ਯਾਰ ਥੋੜਾ ਜਿਹਾ
ਓਏ ਐਮ ਸੀਲ ਦੇ ਦੇ ਉਹਨੂੰ ਫਿਕਸਰ।
ਇਹਨੂੰ ਸੰਗਲ। ਠੀਕ ਆ, ਓਕੇ ਬਾਏ।
ਉਹ ਫੇਸ਼ੀਅਲ ਕਿੱਟ ਤਾਂ ਰਹਿ ਹੀ ਗਈ।
facial,
ਉਹ ਵੈਕਸ ਵੈਕਸ।
ਬੀਨ ਵੈਕਸ,
ਸਾਰਾ ਜਿੰਨਾ ਤੂੰ ਕਿਹਾ ਨਾ ਸਾਰਾ ਸਮਾਨ ਲੈ ਲਿਆ। ਹੁਣ ਵਾਸਤੇ ਤਾਂ ਬਹੁਤ ਆ ਨਾ ਇੰਨਾ, ਬਾਕੀ ਆਪਾਂ ਅਗਲੀ ਵਾਰ ਲੈ ਲਾਂਗੇ, ਹਨਾ ਵੀ।
ਹਾਂ ਹਾਂ, ਲਵ you, Thank you. ਬਾਅਦ ਚ ਬਾਅਦ ਚ ਬਾਅਦ ਚ ਦੱਸਾਂਗੀ ਤੁਹਾਨੂੰ, ਠੀਕ ਆ?
ਹਾਂ, ਮੇਰੇ ਵੱਲੋਂ ਵੀ ਆਹੀ।
ਚੁੱਪ ਕਰ ਜਾ ਤੂੰ। ਹਾਂ ਹਾਂ ਠੀਕ ਆ, ਇਹ ਮੈਂ ਹੀ ਬੋਲਿਆ ਸੀਗਾ, ਕੋਈ ਹੋਰ ਨਹੀਂ ਸੀ, ਮੈਂ ਹੀ ਸੀਗਾ। ਚੱਲ ਓਕੇ ਬਾਏ।
ਤੂੰ ਨਹੀਂ ਸੀ।
ਉਹ ਗੱਲ ਤਾਂ
ਅੱਛਾ ਹਾਂ, ਤੇ ਇੱਕ ਮਿੰਟ ਖੜ੍ਹ।
Okay bye.
ਜਰਾਬਾਂ ਜਰਾਬਾਂ।
ਲਵ you, ਚੱਲ ਬਾਏ। ਓਕੇ ਹਾਂ ਠੀਕ, ਓਕੇ ਬਾਏ।
ਬਾਏ।
ਉਹ ਯਾਰ ਤੁਸੀਂ ਟਿਕਦੇ ਨਹੀਂ ਹੈਗੇ ਯਾਰ, ਹੁਣ ਮੈਂ ਫੋਨ ਲਾਇਆ ਹੋਇਆ ਸੀਗਾ, ਤੈਨੂੰ ਜਮੀ ਨਹੀਂ ਪਤਾ ਹੈਗਾ। ਤੂੰ ਯਾਰ ਵਿੱਚ ਆ ਕੇ ਬੁੱਗੀਆਂ ਕਰੀ ਜਾਂਦਾ, ਉਹਨੂੰ ਬੱਪੀ ਬਾਰੇ ਪੁੱਛੀ ਜਾਂਦਾ। ਤੂੰ ਸਿਆਣਾ ਬਿਆਣਾ ਬੰਦਾ ਯਾਰ, ਤੇਰੀ ਇੰਨੀ ਉਮਰ ਹੋਈ ਪਈ ਸੀ, ਛੋਟੇ ਜਾ ਕੇ ਸਾਡਾ ਖਿਆਲ ਰੱਖ ਯਾਰ ਐਵੇਂ।
ਜੇ ਮੇਰੀ ਨਹੀਂ ਕੋਈ ਬਣੀ, ਤੇਰੀ ਬਣਨ ਦੇ ਦੂੰਗਾ ਮੈਂ।
ਚੱਲ ਉਹ ਛੱਡ।
ਵੀਰੇ, ਕਿੰਨੇ ਪੈਸੇ ਹੋ ਗਏ? ਥੋੜਾ ਜਿਹਾ ਸਮਾਨ ਹੋਰ ਪਾ ਦੇ, ਮੈਂ ਆਪੇ ਕਹਿ ਦੂੰਗਾ। ਉਹ ਗੁਲਾਬ ਜਲ ਤਾਂ ਰਹਿ ਹੀ ਗਿਆ, ਉਹ ਥੱਲੇ ਪਿਆ ਵੱਡਾ।
ਉਹ ਯਾਰ ਤਾਂ ਹੁਣ ਵਾਸਤੇ ਉਹਨਾਂ ਨੇ ਫੋਨ ਕੱਟਤਾ ਵਾ ਯਾਰ।
ਇਹ ਹੋ ਗਿਆ ਮੈਨੂੰ 10-12 ਹਜ਼ਾਰ ਦਾ ਸਮਾਨ ਤਾਂ ਹੋਣਾ।
ਉਹ 10-12 ਹਜ਼ਾਰ ਕਿਉਂ ਯਾਰ, ਲੈ ਕਿਉਂ 15?
15,000 ਰੁਪਇਆ। 15,000 ਹੋਇਆ।
ਮੇਰੇ ਕੋਲ ਤਾਂ 850 ਰੁਪਈਆ ਹੀ ਆ।
ਉਹ ਦੇ ਹੁਣ 15, ਕੁਛ ਹੋਰ ਪਿਆ ਬਾਈ? ਕੋਈ ਹੋਰ ਦੇ ਦੋ।
ਭਾਈ ਨਾ ਪੱਗ ਬੜੀ ਵਧੀਆ, ਸ਼ਰਟ ਘੈਂਟ ਪਾਈ ਹੋਈ ਆ। ਆਪਾਂ ਤਾਂ ਕਰ ਲਾਂਗੇ, ਆਪਾਂ ਹਫ਼ਤੇ ਕੁ ਤੱਕ ਤਾਂ ਦੇ ਦਾਂਗੇ ਤੁਹਾਨੂੰ ਪੈਸੇ ਸਾਰੇ ਦੇ।
14,990 ਦੇ ਦੋ। ਓਏ, ਉਹ ਆ ਗਿਆ ਆਪਣੀ ਹਰਕਤਾਂ ਤੇ, ਕਹਿੰਦਾ ਲੈ ਜਾਓ ਸਮਾਨ, ਨੰਬਰ ਦੇ ਦਿਓ।
ਇਹ ਨੰਬਰ ਦੇ ਦਿਓ ਬਸ ਮੈਨੂੰ।
ਤੂੰ ਮੇਰੇ ਤੋਂ ਕੱਲ੍ਹ ਪਰਸੋਂ ਤੱਕ ਪੈਸੇ ਲੈ ਲਈ ਯਾਰ,
ਯਾਰ ਮੈਂ ਸਮਾਨ ਦੇ ਆਊਂਗਾ, ਨਾਲ ਤੇਰਾ ਗੇੜਾ ਬਾਜੂ।
ਜਿਹੜੇ ਆਪਣੇ ਕਮੇਟੀ ਵਾਲੇ ਪੈਸੇ ਸੀ ਉਹਨਾਂ 'ਚੋਂ ਦੇ ਦੀ ਯਾਰ।
ਤੈਨੂੰ ਪਤਾ ਉਹਦੇ ਨਾਲ ਕੀ ਲਿਆਉਣਾ ਸੀ ਆਪਾਂ?
ਦੇ ਦਿੰਦੇ ਆ ਕਮੇਟੀ ਵਾਲੇ ਪੈਸੇ, ਆਪਾਂ ਕੱਲ੍ਹ ਕਰ ਲਾਂਗੇ, ਚੱਲ ਫੜ ਲਾਂਗੇ।
ਤੇ ਰਾਸ਼ਨ ਕਿੱਥੋਂ ਲਿਆਉਣਾ ਫਿਰ?
ਕੋਈ ਨਹੀਂ, ਹੁਣ ਵਾਸਤੇ ਆ, ਦੇਖ ਲਾਂਗੇ।
ਸ਼ਰਮ ਕਰ ਲੈ ਬਾਈ, ਸ਼ਰਮ। ਮਜ਼ਾਕ ਦਾ ਰਿਹਾ ਮਜ਼ਾਕ ਆ। ਇੰਨਾ ਖਰਚਾ 15,000 ਰੁਪਈਆ ਤੂੰ ਆਪਣੀ ਨਾਲ ਦੀ ਤੇ ਲਾਏਂਗਾ, ਕਦੇ ਆਪਣੇ ਘਰਦਿਆਂ ਵਾਸਤੇ ਲਿਆ ਕੁਛ?
ਉਹ ਯਾਰ ਮਸਾਂ ਤਾਂ ਸੈੱਟ ਹੋਈ ਮੇਰੇ ਨਾਲ, ਦੱਸ ਲੈ ਐਂ ਕਰਦਾ ਯਾਰ ਤੂੰ, ਆਪਦੀ ਤੇਰੀ ਬਣੀ ਨਹੀਂ, ਮੇਰੇ ਤੋਂ ਤੜਾਉਣ ਨੂੰ ਫਿਰਦਾ ਹੁਣ।
ਮੰਮੀ ਨੂੰ ਵੀ ਫੋਨ ਕਰਕੇ ਪੁੱਛ ਲੈਣਾ ਸੀ ਕੁਛ ਚਾਹੀਦਾ।
ਉਹ ਯਾਰ ਉਹ ਆਪਣਾ ਸਮਾਨ ਲੈ ਜਾਂਦੇ ਆਪੇ ਆ ਕੇ।
ਹਾਂ, ਜੇ ਤੂੰ ਨਹੀਂ ਨਾ ਲੈ ਕੇ ਜਾਂਦਾ ਤਾਂ ਇਕੱਲੇ ਆ ਕੇ ਲੈ ਕੇ ਜਾਂਦੇ ਆ ਉਹ।
ਹਾਂ
ਸਾਰੇ ਪੈਸੇ ਤਾਂ ਤੂੰ ਕੁੜੀਆਂ ਤੇ ਖਰਾਬ ਕਰ ਦਿੰਦਾ। ਸ਼ਰਮ ਕਰ ਲਾ। ਕਦੇ ਫਾਦਰ ਸਾਹਿਬ ਨੂੰ ਪੱਗ ਲੈ ਕੇ ਦਿੱਤੀ ਕੋਈ? ਕੋਈ ਸ਼ਰਟ ਲੈ ਕੇ ਦਿੱਤੀ ਹੋਵੇ? ਤੂੰ ਕੀ ਇਹਨੂੰ ਪਿਆਰ ਸਮਝਦਾ? ਲੈ ਸ਼ਰਤ ਲਾ ਲਾ, ਇੱਕ ਵਾਰੀ ਦੁਬਾਰਾ ਫੋਨ ਕਰਕੇ ਕਹਿ ਮੈਂ ਸਮਾਨ,
ਉਹ ਯਾਰ ਵਧੀਆ ਕੁੜੀ ਆ ਉਹ।
ਤੂੰ ਹੁਣੇ ਕਹਿ ਕੇ ਦੇਖ ਮੈਂ ਸਮਾਨ ਨਹੀਂ ਲੈ ਕੇ ਦੇ ਸਕਦਾ। ਦੇਖਦੇ ਹਾਂ ਕੀ ਕਹਿੰਦੀ ਆ। ਜੇ ਉਹਨੇ ਕਹਿ ਤਾ ਨਾ, ਜੇ ਉਹਨੇ ਕਹਿ ਤਾ ਕਿ ਰਹਿਣ ਦੇ, ਮੈਂ ਹਾਰ ਜੂੰਗਾ, ਮੈਂ ਆਪੇ ਚੱਲ ਜੂੰਗਾ, ਇਹਦੇ ਪੈਸੇ ਵੀ ਮੈਂ ਦੇ ਦੂੰਗਾ।
ਮੈਂ ਉਹਨੂੰ ਫੋਨ ਲਾਉਣਾ ਤੇ ਆਪੇ ਸੁਣ ਲਿਓ, ਦੇਖੀ ਆਪੇ ਤੁਹਾਨੂੰ ਪਤਾ ਲੱਗ ਜੂਗਾ ਕਿੰਨਾ ਉਹਨੇ ਆਪੇ ਪੈਸੇ ਦੇ ਦੇਣੇ, ਦੇਖੀ ਮੇਰੇ ਇੱਕ ਵਾਰ ਕਹਿਣ 'ਤੇ, ਇਹੋ ਜਿਹੀ ਆ ਉਹ।
ਚੱਲ ਕਰ, ਦੇਖ ਲਾ ਫਿਰ, ਦੇਖ ਲਾ ਫਿਰ।
ਹੈਲੋ, ਮੇਰੀ ਗੱਲ ਸੁਣ ਯਾਰ। ਹੈਲੋ।
ਜੀ।
ਓਏ ਓ ਯਾਰ ਮੇਰੇ ਨਾ ਪੈਸੇ ਸੀਗੇ ਜਿਹੜੇ ਉਹ ਟ੍ਰਾਂਸਫਰ ਨਹੀਂ ਹੋ ਰਹੇ ਹੈਗੇ ਉਹਨਾਂ ਵੱਲ ਨੂੰ, ਅਤੇ ਤੂੰ ਐਂ ਕਰ, ਇਸ ਵਾਰ ਤੂੰ ਆਪਣੇ ਵੱਲ ਦੇ ਦੇ, ਤੈਨੂੰ ਮੈਂ ਪੈਸੇ ਉਹ ਸ਼ਾਮ ਤੱਕ ਕਰ ਦੂੰਗਾ ਗੂਗਲ ਪੇ, ਮੈਂ ਤੈਨੂੰ ਭੇਜ ਦੂੰਗਾ।
ਉਹ ਉਹ ਹੈਲੋ ਹੈਲੋ, ਇੱਧਰ ਕੀ ਕੀ ਡਰਾਮਾ ਲਾਇਆ ਵਾ ਤੇਰਾ?
ਕੀ ਹੋਇਆ?
ਹਰ ਰੋਜ਼ ਤਾਂ ਆਹੀ ਹੋ ਗਿਆ। ਪਹਿਲਾਂ ਤਾਂ ਬੜੀਆਂ ਬੂਤਾਂ ਮਾਰਦਾ ਸੀ, ਮੈਂ ਉਹ ਵਾਂ, ਮੈਂ ਉਹ ਵਾਂ, ਤੂੰ ਕੀ ਆ? ਮੈਂ ਕਿਹਾ ਖੇ ਕਾ ਹੁਣ। ਮੈਨੂੰ ਪਹਿਲੇ ਹੀ ਪਤਾ ਸੀ ਤੂੰ ਐਵੇਂ ਹੀ ਕਰੇਗਾ ਮੇਰੇ ਨਾਲ।
ਉਹ ਯਾਰ ਨਹੀਂ ਚੱਲਦਾ ਹੈਗਾ, ਬਾਈ ਚਾਂਸ ਹੋ ਗਿਆ ਹੁਣ।
ਜੇ ਦੇ ਨਹੀਂ ਸਕਦਾ ਤਾਂ ਕਹਿੰਦਾ ਕਿਉਂ ਆ? ਹਾਂ, ਅਫੋਰਡ ਨਹੀਂ ਕਰ ਸਕਦਾ ਤਾਂ ਮੈਨੂੰ ਰੱਖਿਆ ਕਿਉਂ ਆ ਨਾਲ ਹੁੰਦੀਆਂ?
ਫੋਰਡ ਦੀ ਗੱਲ ਕਿਉਂ ਕਰਦੀ ਪਈ ਆ ਤੂੰ?
ਪਾਗਲ ਆ ਤੂੰ? ਅਫੋਰਡ ਦੀ ਗੱਲ ਆ, ਝੂਠ ਬੋਲ ਰਿਹਾ ਤੂੰ, ਝੂਠ ਬੋਲ ਰਿਹਾ। ਮੈਨੂੰ ਲੱਗਦਾ ਜਿਹੜਾ ਤੇਰੇ ਨਾਲ ਸੀ ਨਾ, ਉਹਨੇ ਤੈਨੂੰ ਪੱਟੀ ਪੜਾਈ ਆ ਕੋਈ।
ਉਹ ਨਹੀਂ, ਮੇਰੇ ਕੋਲ ਪੈਸੇ ਪਏ ਆ।
ਮੈਨੂੰ ਪਹਿਲਾਂ ਹੀ ਲੱਗ ਰਿਹਾ ਸੀ। ਨਹੀਂ, ਝੂਠ ਬੋਲਦਾ ਤੂੰ, ਕੀ ਪ੍ਰੂਫ ਆ ਤੇਰੇ ਕੋਲ?
ਉਹ ਮੇਰੇ ਕੋਲ ਪੈਸੇ ਹੈਗੇ, ਟਰਾਂਸਫਰ ਨਹੀਂ ਹੋ ਰਹੇ।
ਗਾੜ ਤੇ ਮਲੰਗ ਪਤਾ ਨਹੀਂ ਕਿੱਥੋਂ ਮੇਰੇ ਪੇਚ ਪੈ ਗਿਆ ਵਾ। ਪਰੇ ਹੋ, ਮੈਨੂੰ ਹੁਣ ਗੱਲ ਨਾ ਕਰੀ।
ਉਹ ਯਾਰ
ਜੇ ਮੈਂ ਆਪੇ ਲੈਣਾ ਸੀ, ਮੈਂ ਤੈਨੂੰ ਕਹਿਣਾ ਸੀ।
ਕੱਟ ਗਈ ਯਾਰ ਉਹ ਤਾਂ।
ਹੋਰ ਲੈ ਦੇ ਬਾਈ, ਹੋਰ ਦੇ ਦੇ ਕੋਈ ਸਮਾਨ।
ਯਾਰ ਪਹਿਲਾਂ ਪਹਿਲਾਂ ਤਾਂ ਵਧੀਆ।
ਕਦੇ ਘਰਦਿਆਂ ਨੂੰ ਵੀ ਪੁੱਛ ਲਓ ਨਾ। ਵਾ ਇੰਨਾ ਕੀ ਸੀ ਨਾ, ਇਹੀ ਕਿਤੇ ਘਰਦਿਆਂ ਨੂੰ ਇੰਨਾ ਪਿਆਰ ਕੀਤਾ ਹੁੰਦਾ ਨਾ ਤੇ ਗੱਲ ਕੋਈ ਹੋਰ ਹੀ ਹੁੰਦੀ। ਰੱਖ ਲੈ ਵੀਰੇ ਸਮਾਨ ਯਾਰ, ਸੌਰੀ ਯਾਰ।
ਨਹੀਂ ਨਹੀਂ, ਸੌਰੀ ਦੀ ਕੋਈ ਗੱਲ ਨਹੀਂ ਵੀਰੇ, ਵੱਡਾ ਵੀਰਾ ਵਧੀਆ ਕਹਿ ਰਿਹਾ ਵਾ, ਕੁਛ ਨਹੀਂ ਰੱਖਿਆ ਚੀਜ਼ਾਂ 'ਚ।
ਉਹਨੇ ਤਾਂ ਵੀਰੇ ਨੇ ਸਮਾਨ ਵੇਚ ਹੀ ਦੇਣਾ ਜਿਹਨੂੰ ਮਰਜ਼ੀ ਵੇਚੇ। ਇਹੀ ਸਮਾਨ ਜੇ ਤੂੰ ਆਪਣੇ ਘਰਦਿਆਂ ਵਾਸਤੇ ਲੈ ਕੇ ਜਾਵੇਂ ਜਿਹੜੇ ਤੈਨੂੰ ਦਿਲੋਂ ਪਿਆਰ ਕਰਦੇ ਆ, ਤੇ ਜਿਹੜਾ ਬੰਦਾ ਦਿਲੋਂ ਪਿਆਰ ਕਰਦਾ ਹੁੰਦਾ ਨਾ, ਸਮਾਨ ਦਾ ਭੁੱਖਾ ਨਹੀਂ ਹੁੰਦਾ। ਇਹੀ ਗੱਲ ਸਮਝਾਣੀ ਸੀ ਕਾਕੇ ਤੈਨੂੰ, ਬਾਕੀ ਤੂੰ ਸਿਆਣਾ ਹੀ ਆ।
ਵੀਰੇ, ਮੈਂ ਨਾ ਅਗਲੀ ਵਾਰੀ ਮੰਮੀ ਨਾਲ ਆਊਂਗਾ ਅਤੇ ਉਹਨਾਂ ਨਾਲ ਸਮਾਨ ਲੈ ਜਾਊਂਗਾ ਆ ਕੇ, ਠੀਕ ਆ?
ਕੋਈ ਗੱਲ ਨਹੀਂ ਵੀਰੇ।
ਇਸ ਵਾਰ ਲਈ ਸੋਰੀ ਯਾਰ, ਤੁਹਾਨੂੰ ਪਤਾ ਹੀ ਆ।
ਨਹੀਂ ਨਹੀਂ, ਸੌਰੀ ਦੀ ਕੋਈ ਗੱਲ ਨਹੀਂ, ਚੀਜ਼ਾਂ 'ਚ ਕੁਛ ਨਹੀਂ ਰੱਖਿਆ, ਅੱਗੇ ਤੋਂ ਧਿਆਨ ਰੱਖੂੰਗਾ ਜੀ।
ਠੀਕ ਹੈ ਵੀਰੇ।